ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ?
ਇੱਥੇ ਹੁਣ ਤੇ ਹੋ ਗਏ 9 ਸਾਲ ਆਦਮੀ ਨਾਲ, 45, 40 ਸਾਲ ਉਹਨਾਂ ਨੂੰ ਮਰੇ ਹੋ ਗਏ।
ਤੇ ਘਰ ਦੇ ਵਿੱਚ ਕੌਣ ਕੌਣ ਹੈ ਬੀਜੀ ਤੁਹਾਡੇ?
ਘਰ ਕੁੜੀਆਂ ਨੇ ਛੇ, ਚਾਰ ਜਵਾਈ ਮਰ ਗਏ, ਇੱਕ ਕੁੜੀ ਮਰ ਗਈ। ਪੰਚਕੂਲੇ ਦਾ ਭਾਈ ਕੋਈ ਆਇਆ, ਇੱਥੇ ਬਣਾ ਕੇ ਦੇ ਗਿਆ ਤੇ ਦੋ ਚਾਦਰਾਂ ਕੋਈ ਹੋਰ ਭਾਈ ਆਇਆ, ਅੱਗੇ ਪਾ ਕੇ ਦੇ ਗਿਆ। ਬਿਜਲੀ ਦੇ ਪਾਣੀ ਦਾ ਵੀ ਹਰ ਸ਼ੈ ਦੇਣਾ, ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ, ਮਕਾਨ ਆਪਣਾ ਇੰਦਰਾ ਦੇ ਤਰਫੋਂ ਜਿਹੜਾ ਮਿਲਿਆ ਮਕਾਨ, ਉਹ ਮਕਾਨ 14 ਦੀ ਕਲੋਨੀ ਚ ਆਸੇ ਉਹ ਮਕਾਨ। ਰੋਟੀ ਖਾਣੀ ਦੀ ਕੁੜੀ ਹੁਣ ਫਰੀਦਕੋਟ ਨਾ ਜਾਵੀਏ ਤਾਂ 5 ਵਜੇ ਤੇ ਬਾਅਦ ਉੱਥੇ ਗੁਜ਼ਾਰਾ ਹੁੰਦਾ। ਜਵਾਨ ਕੁੜੀ ਆਈ ਮਰ ਗਈ, ਜਵਾਈ ਪਹਿਲੇ ਮਰ ਗਿਆ, ਸਾਲ ਹੋਏ ਤੇ ਜਵਾਈ ਕੁੜੀ ਮਰ ਗਈ।
ਮੁੰਡਾ ਕੋਈ ਨਹੀਂ ਤੁਹਾਡਾ, ਹਨਾ?
ਨਾ ਮੁੰਡਾ, ਅੱਗੋਂ ਕੁੜੀਆਂ ਕੋਲ ਵੀ ਤਿੰਨਾਂ ਕੋਲ ਕੋਈ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਇਹ ਵੀਡੀਓ ਅੱਜ ਤੁਹਾਡੇ ਲਈ ਖਾਸ ਹੈ ਕਿਉਂਕਿ ਬੀਬੀ ਬੈਠੇ ਨੇ ਸਾਡੇ ਨਾਲ। ਤਸਵੀਰਾਂ ਦੇ ਵਿੱਚ ਤੁਹਾਨੂੰ ਲਗਾਤਾਰ ਦਿਖਾਇਆ ਕਿ ਬੀਬੀ ਇੱਥੇ ਭਾਂਡੇ ਕਲੀ ਦਾ ਕੰਮ ਕਰਦੇ ਨੇ, ਇੱਥੇ ਆਪਣਾ ਗੁਜ਼ਾਰਾ ਕਰ ਰਹੇ ਨੇ। ਬਹੁਤ ਜਿਹੜਾ ਕਿ ਮੁਸ਼ਕਿਲ ਇਹਨਾਂ ਦਾ ਗੁਜ਼ਾਰਾ ਹੋ ਰਿਹਾ। ਤਾਂ ਅਸੀਂ ਲੰਘ ਰਹੇ ਸੀ ਇੱਥੋਂ, ਤਾਂ ਅਸੀਂ ਬੀਜੀ ਨੂੰ ਦੇਖਿਆ, ਤਾਂ ਅਸੀਂ ਖੁਦ ਰੁਕ ਕੇ ਤਾਂ ਕਿ ਕੁਝ ਨਾ ਕੁਝ ਇਹਨਾਂ ਦੀ ਜਿਹੜੀ ਕਿ ਮਦਦ ਹੋ ਸਕੇ। ਬੀਜੀ ਦੀ ਉਮਰ ਤੁਹਾਨੂੰ ਦੱਸ ਦਈਏ, ਜਿਹੜੀ ਕਿ ਉਮਰ ਇਹਨਾਂ ਦੀ ਹੈਗੀ ਆ 90 ਸਾਲ ਤੋਂ ਉੱਤੇ, ਜਿਹੜੇ ਕਿ ਇਹਨਾਂ ਨੂੰ ਖੁਦ ਨਹੀਂ ਪਤਾ ਵੀ ਉਮਰ ਕਿੰਨੀ ਆ। ਆ ਲਾਗੇ ਪਾਸੇ ਤੋਂ ਪਤਾ ਕੀਤਾ ਵੀ ਇਹਨਾਂ ਦੀ ਉਮਰ ਕਾਫੀ ਹੋ ਚੁੱਕੀ ਆ। ਤੇ ਘਰ ਪਰਿਵਾਰ ਦੀ ਗੱਲ ਕਰੀ ਜਾਵੇ, ਘਰ ਪਰਿਵਾਰ ਦੇ ਵਿੱਚ ਇਹਨਾਂ ਦੇ ਕੋਈ ਵੀ ਨਹੀਂ ਹੈ, ਸਿਰਫ ਇਕੱਲੇ ਨੇ। ਇਕੱਲੇ ਜਿਹੜੇ ਕਿ ਖਾਂਦੇ ਪੀਂਦੇ, ਆਪਣਾ ਰੋਟੀ ਆਪ ਬਣਾਉਂਦੇ ਨੇ। ਤੇ ਇਹ ਤੁਸੀਂ ਖੋਖਾ ਦੇਖ ਸਕਦੇ ਹੋ, ਇਹ ਵੀ ਜਿਹੜੀ ਕਿ ਹਾਲਤ ਜਿਹੜੀ ਇਹਦੀ ਚੰਗੀ ਨਹੀਂ ਹੈ। ਸਿੱਧੇ ਤੌਰ ਤੇ ਮੈਂ ਕਹੂੰਗਾ ਕਿ ਬਸ ਗੁਜ਼ਾਰਾ ਕਰ ਰਹੇ ਨੇ ਆਪਣਾ। ਬੀਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਬੀਜੀ?
ਠੀਕ ਹੈ, ਠੀਕ ਹੈ।
ਠੀਕ ਹੋ ਬੀਜੀ? ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ?
ਇੱਥੇ ਹੁਣ ਤੇ ਹੋ ਗਏ 9 ਸਾਲ ਆਦਮੀ ਨਾਲ, 45, 40 ਸਾਲ ਉਹਨਾਂ ਨੂੰ ਮਰੇ ਹੋ ਗਏ। 9 ਸਾਲ ਉਹਨਾਂ ਦੇ ਨਾਲ ਰਹੀ ਹੈ, ਬਾਕੀ 40 ਸਾਲ ਮਰੇ ਹੋ ਗਏ ਆਦਮੀ।
ਇੱਥੇ 40 ਸਾਲ ਹੋ ਗਏ, ਹਨਾ?
ਹਾਂ, ਇੱਥੇ ਬੈਠੇ ਅਲੱਗ। ਇਹ ਸਕੂਲ ਨਹੀਂ ਬਣਿਆ ਤੇ ਪਹਿਲੇ ਬੈਠੇ ਹੋਏ। ਬਸ ਇੱਥੇ ਬੈਠੇ ਹੋਏ। ਤੇ ਜਗ੍ਹਾ ਸਾਰੇ ਆਖ ਵੈਂਦੇ ਦਿੰਦਾ ਕੋਈ ਨਹੀਂ। ਪਾਸ ਕ੍ਰਿਸ਼ਨਾ ਮਾਰਕੀਟ ਵੀ ਮਿਲ ਗਈ, ਸਭ ਕੁਝ ਬਣਾ ਕਰਕੇ ਅੱਡੇ।
ਬਿਲਕੁਲ। ਬੀਜੀ, ਕੰਮ ਕਰਦੇ ਹੋ ਤੁਸੀਂ, ਹਨਾ? ਕਲੀ ਦਾ ਕੰਮ ਕਰਦੇ ਹੋ। 40 ਸਾਲ ਹੋ ਗਏ।
ਹਾਂ, 40 ਸਾਲ।
ਤੇ ਘਰ ਦੇ ਵਿੱਚ ਕੌਣ ਕੌਣ ਹੈ ਬੀਜੀ ਤੁਹਾਡੇ?
ਘਰ ਕੁੜੀਆਂ ਨੇ ਛੇ, ਚਾਰ ਜਵਾਈ ਮਰ ਗਏ, ਇੱਕ ਕੁੜੀ ਮਰ ਗਈ, ਬਾਕੀ ਰਹਿ ਗਏ ਪੰਜ ਕੁੜੀਆਂ ਤੇ ਦੋ ਜਵਾਈ, ਹੋਰ ਕੋਈ ਨਹੀਂ।
ਤੇ ਗੁਜ਼ਾਰਾ ਕਿਵੇਂ ਕਰਦੇ ਹੋ ਘਰ ਦਾ? ਇਹੀ ਕੰਮ ਕਰਕੇ ਕਰਦੇ ਹੋ ਇਕੱਲਾ ਬਸ?
ਉਹ ਆਪਣੇ ਆਪਣੇ ਘਰ ਆ ਹੁਣ ਜਿੱਕੜ ਜਿੱਕੜ ਕੇ ਕੁਛ ਹੁਣ ਆਪਣੇ ਆਪ। ਮੈਂ ਇਕੱਲੀ ਰਹਿੰਦੀ ਹੁਣ, ਆਪ ਮੈਂ ਇਕੱਲੀ ਰਹਿੰਦੀ।
ਬਿਜਲੀ ਦੇ ਪਾਣੀ ਦਾ ਵੀ ਹਰ ਸਾਲ ਦੇਣਾ, ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ। ਮਕਾਨ ਆਪਣਾ ਇੰਦਰਾ ਦੇ ਤਰਫੋਂ ਜਿਹੜਾ ਮਿਲਿਆ ਮਕਾਨ, ਉਹ ਮਕਾਨ ਹੈ। 14 ਦੀ ਕਲੋਨੀ ਚ ਉਹ ਮਕਾਨ ਹੈ ਆਪਣਾ, ਨਹੀਂ ਗੌਰਮੈਂਟ ਦਾ ਕਿਰਾਏ ਤੇ।
ਮਤਲਬ ਤੁਸੀਂ ਬੇਸਹਾਰਾ ਹੋ ਤੁਸੀਂ ਸਾਰੇ ਪਾਸੇ ਤੋਂ।
ਸਭ ਪਾਸੇ ਕੋਈ ਨਹੀਂ ਜਗ੍ਹਾ। ਹੁਣ ਉਹ ਮੁੰਡੇ ਦੇ ਮਾਂ ਹੀ ਮਰ ਗਈ, ਪਿਓ ਵੀ ਮਰ ਗਿਆ। ਉਹ ਦੋਤਾ ਫਰੀਦਕੋਟ ਰਹਿੰਦਾ, ਉਹ ਕਹਿੰਦਾ ਨਾਨੀ ਮੈਂ ਤੇਰੇ ਕੋਲ ਰਹਿਣਾ। ਉਹ ਆਂਹਦਾ ਜਗ੍ਹਾ ਪੱਕੀ ਕਰਾ, ਮੈਂ ਆ ਵੜਾ। ਜਗ੍ਹਾ ਪੱਕੀ ਹੋਵੇ ਤੇ ਫਿਰ ਉਸ ਆ ਵੜਾ ਮੇਰੇ।
ਤੇ ਹੁਣ ਤੁਸੀਂ ਇਕੱਲੇ ਰਹਿੰਦੇ ਹੋ ਮਤਲਬ?
ਇਕੱਲੇ ਰਹਿੰਦੇ, ਸਭ ਨੂੰ ਪਤਾ ਹੈ, ਕੋਈ ਚੋਰੀ ਦੀ ਗੱਲ ਥੋੜੀ।
ਜੇ ਗੁਜ਼ਾਰੇ ਦੀ ਗੱਲ ਕਰਾਂ, ਗੁਜ਼ਾਰਾ ਹੋ ਜਾਂਦਾ ਕੰਮ ਕਰਕੇ ਇਸ ਨਾਲ?
ਕਦੀ ਹੋ ਗਿਆ, ਕਦੀ ਕੋਈ ਭਰਾਵਾਂ ਕੋਲੋਂ ਲਿਆ, ਕਦੀ ਕੋਈ ਦੇ ਗਿਆ, ਕਦੀ ਕੋਈ ਦੇ ਗਿਆ। ਬਸ ਇਸੇ ਤਰ੍ਹਾਂ ਬੈਠੇ ਹੋਏ। 45 ਸਾਲ ਇੱਥੇ, 40 ਸਾਲ ਹੋ ਗਏ ਬੈਠੇ।
ਵੀ ਜੀ, ਮੈਂ ਦੁਕਾਨ ਦੀ ਗੱਲ ਕਰਾਂ, ਦੁਕਾਨ ਵੀ ਤੁਹਾਡੀ ਮੇਰੇ ਕੀ ਹਾਲਤ ਜਿਹੜੀ ਖਰਾਬ ਚੱਲ ਰਹੀ ਆ। ਜਿਹੜੀ ਦੁਕਾਨ ਦੀ ਗੱਲ ਕਰਾਂ, ਚੋਂਦੀ ਆ ਜਦੋਂ ਮੀਂਹ ਪੈਂਦਾ ਆ। ਇਹਦੀ ਕਿਉਂ ਨਹੀਂ ਫਿਰ ਮੁਰੰਮਤ ਕਰਾਈ ਤੁਸੀਂ ਹੁਣ ਤੱਕ?
ਪਰ ਹੁਣ ਤਾਂ ਕੋਈ ਇਹ ਵੀ ਪੰਚਕੂਲੇ ਦਾ ਭਾਈ ਕੋਈ ਆਇਆ, ਇੱਥੇ ਬਣਾ ਕੇ ਦੇ ਗਿਆ। ਇਹ ਦੋ ਚਾਦਰਾਂ ਕੋਈ ਹੋਰ ਭਾਈ ਆਇਆ, ਅੱਗੇ ਪਾ ਕੇ ਦੇ ਗਿਆ। ਇੱਕ ਇੱਥੇ ਇੰਝ ਬੈਠੀ 2 ਸਾਲ ਹੋਏ। ਅੱਗੇ ਕਿਸੇ ਨੇ ਕੀਤੀ
ਕੋਈ ਮਦਦ ਨਹੀਂ ਕਰ ਰਿਹਾ?
ਹੈ?
ਕੋਈ ਮਦਦ ਨਹੀਂ ਕਰ ਰਿਹਾ?
ਨਾ, ਕੋਈ ਵੀ ਨਹੀਂ ਕਰਦਾ। ਕੋਈ ਨਹੀਂ ਕਰਦਾ। ਮੈਂ ਇੰਡੀਆ ਕਾ ਕੋਈ ਮਦਦ ਨਹੀਂ ਕਰਦਾ।
ਬੀਬੀ, ਮੈਂ ਕਹਿੰਦਾ ਇਸ ਉਮਰ 'ਚ ਤਾਂ ਬਜ਼ੁਰਗ ਘਰੇ ਬੈਠਦੇ ਨੇ, ਆਪਣਾ ਆਰਾਮ ਨਾਲ ਰੋਟੀ ਖਾਂਦੇ ਨੇ।
ਭਾਵੇਂ ਜਿੱਕੜੀ ਰੋਟੀ ਖਾਣੀ, ਜੇ ਕੁੜੀ ਹੁਣ ਫਰੀਦਕੋਟ ਨਾ ਜਾਵੀਏ ਦਸ ਪੰਜ ਵੇਰ ਤੇ ਬਾਅਦ ਉੱਥੇ ਗੁਜ਼ਾਰਾ ਹੁੰਦਾ। ਜਵਾਨ ਕੁੜੀ ਆਈ ਮਰ ਗਈ, ਜਵਾਈ ਪਹਿਲੇ ਮਰ ਗਿਆ, ਸਾਲ ਹੋਏ ਤੇ ਹੁਣ ਜਵਾਈ ਕੁੜੀ ਮਰ ਗਈ।
ਮੁੰਡਾ ਕੋਈ ਨਹੀਂ ਤੁਹਾਡਾ, ਹਨਾ?
ਨਾ, ਮੁੰਡਾ ਅੱਗੋਂ ਕੁੜੀਆਂ ਕੋਲ ਵੀ, ਤਿੰਨਾਂ ਕੋਲ ਕੋਈ ਨਹੀਂ।
ਛੇ ਕੁੜੀਆਂ ਤੁਹਾਡੀਆਂ?
ਹਾਂ, ਕੁੜੀ ਹੈ, ਕੁੜੀ। ਬਸ ਹੋਰ।
ਤੇ ਵੀ ਜੀ, ਜਿਹੜੀ ਕਹਿੰਦੇ ਬੁਢਾਪਾ ਪੈਨਸ਼ਨ ਲੱਗਦੀ, ਉਹ ਨਹੀਂ ਲੱਗੀ ਫਿਰ?
ਉਹ ਤਾਂ 5 ਮਹੀਨੇ ਹੋ ਗਏ, ਮਿਲੀ ਨਹੀਂ।
ਕਿਉਂ?
ਕਿਆ ਪਤਾ, ਜਾਵੀ ਜਾਵੀ ਦਾ ਤੇ ਅਜੇ ਆਈ ਨਹੀਂ, ਆਈ ਨਹੀਂ। ਫਾਰਮ ਭਰਾਓ, ਫਾਰਮ ਭਰਾਓ।
ਨਹੀਂ, ਫਾਰਮ ਵੀ ਭਰਾਇਆ ਨਹੀਂ ਤੁਸੀਂ ਫਿਰ?
ਫਾਰਮ ਭਰਾਣਾ, ਮੇਰਾ ਐਕਸੀਡੈਂਟ ਹੋਏ, ਮੇਰੇ ਕੋਲ ਜਾਣ ਨਹੀਂ ਹੁੰਦਾ। ਅਜੇ ਮੈਂ ਗਈ ਕੋਈ ਤੇ 4-5 ਮਹੀਨੇ, ਇਹ ਪੰਜਵਾਂ ਚੱਲਦਾ ਪਿਆ, ਪੈਸਾ ਕੋਈ ਨਹੀਂ ਮਿਲੇ।
ਬੁਢਾਪਾ ਪੈਨਸ਼ਨ ਵੀ ਨਹੀਂ ਮਿਲ ਰਹੀ। ਜੇ ਕਦੇ ਕੰਮ ਆ ਗਿਆ ਠੀਕ ਹੈ।
ਆਵੇ ਭਾਵੇਂ ਨਾ ਆਵੇ, ਬਸ ਇਹ ਇੱਥੇ ਬੈਠੇ ਬਸ, ਹੋਰ ਕਿਸੇ ਪਾਸੇ ਨਹੀਂ। ਤੇ 20-25 ਦਿਨ ਤੇ ਮੈਂ ਆਈ ਹੀ ਨਾ। ਬਸ ਪਹਿਲਾਂ ਐਕਸੀਡੈਂਟ ਹੋ ਗਿਆ, ਫਿਰ ਤਾਂ ਕਰ ਫਿਰ ਕੁੜੀ ਮਰ ਗਈ। ਅੱਜ ਉਸ ਨੂੰ 17-18 ਦਿਨ ਹੋਏ ਕੁੜੀ ਨੂੰ ਮਰੇ।
ਬਿਲਕੁਲ ਵੀ ਜੀ, ਜੇ ਮੈਂ ਭਾਂਡੇ ਦੀ ਗੱਲ ਕਰਾਂ ਹਨਾ, ਭਾਂਡੇ ਤੁਸੀਂ ਕਦੇ ਹੀ ਕਰਦੇ ਹੋ, ਕਿੰਨਾ ਕੁ ਪੈਸੇ ਜੇ ਆ ਜਾਂਦੇ ਇਹਨਾਂ ਦੇ, ਕਿੰਨੇ ਕੁ ਕੰਮ ਆ ਜਾਂਦਾ ਹੁੰਦਾ?
ਕਰ ਲਿਆ, ਨਾ ਆਇਆ ਤੇ ਬੈਠਾ ਰਿਹਾ ਸਾਰਾ ਦਿਨ ਵਿਹਲੇ ਵਿਹਲੇ। ਹੁਣ ਸਵੇਰ ਦੇ ਬੈਠੇ, ਹੁਣ ਅੱਗ ਬਾਲੀ। ਜੇ ਆ ਗਿਆ ਕਰ ਲੈ, ਨਾ ਆਇਆ ਕੱਲ ਵੀ ਨਹੀਂ ਬਾਲੀ, ਪਰਸੋਂ ਨਹੀਂ ਬਾਲੀ, ਘਰ ਖਾਲੀ ਚਲੇ ਜਾਂਦੇ। ਕਦੇ ਐਤਵਾਰ ਸ਼ਨੀਚਰਵਾਰ ਆਉਂਦਾ ਕੰਮ, ਅੱਗੇ ਪਿੱਛੇ ਵਿਹਲੇ ਬਸ।
ਪਰ ਵੀ ਜੀ ਮੈਂ ਤਾਂ ਕਹਿੰਦਾ ਇਸ ਉਮਰ ਦੇ ਵਿੱਚ ਤੇ ਘਰੇ ਬੈਠਦੇ ਬਜ਼ੁਰਗ, ਤੁਸੀਂ ਇਹ ਕੰਮ ਕਰ ਰਹੇ ਹੋ ਫਿਰ।
ਰੋਟੀ ਤੇ ਖਾਣੀ, ਕਿਸੇ ਕੋਲੋਂ ਮੰਗਣੇ ਨਾਲੋਂ ਤਾਂ ਆਪਣਾ ਮਿਹਨਤ ਕਰੋ, ਰੋਟੀ ਖਾ ਲਓ। ਕਿਸੇ ਕੋਲੋਂ ਮੰਗਣੇ ਨਾਲੋਂ ਮਿਹਨਤ ਕਰ।
ਪਰ ਅੱਜ ਕੱਲ੍ਹ ਤਾਂ ਕਹਿੰਦੇ ਚੰਗੇ ਭਲੇ ਭੀਖ ਮੰਗਣ ਲੱਗ ਜਾਂਦੇ ਬਾਹਰ ਅੱਜ ਕੱਲ੍ਹ ਤਾਂ।
ਹੈ।
ਚੰਗੇ ਭਲੇ ਭੀਖ ਮੰਗਦੇ ਮੈਂ ਕਿਹਾ।
ਨਾ ਅਸੀਂ ਐ ਕੰਨਾਂ ਨਾ ਹੱਥ ਨਾ ਮੰਗਾਵੇ, ਰੱਬ ਨਾ ਕਰੇ। ਬਹਿਰ ਸਾਈਆਂ ਘਰ ਭਰਾਵਾਂ ਕੋਲ ਬਹਿ ਰਵਾਂਗੇ, ਕੁੜੀਆਂ ਕੋਲ ਬਹਿ, ਇਹ ਕੰਮ ਨਾ ਕਰਾਂਗੇ।
ਵੀ ਆਪਣੇ ਹੱਥ ਦੀ ਖਾਣੀ ਆ ਬਸ।
ਬਸ ਆਪਣੇ ਹੱਕ ਦੀ ਕਹਾਣੀ ਜੇ ਮਿਲੀ ਰਹੀ ਤੇ ਇੱਥੇ ਕਰ। ਇਹ ਹੁਣ ਇਹ ਪੈਸੇ ਲੈਂਦਾ, ਅੱਧੇ ਪੈਸੇ ਇਸ ਦੇ ਨਹੀਂ, ਜਿਹੜਾ ਕਮਾਵੇ ਅੱਧੇ ਸਮਾਨ ਸਾਰਾ।
ਤੇ ਵੀ ਜੀ ਸਮਾਨ ਦੀ ਮੈਂ ਗੱਲ ਕਰਾਂ, ਸਮਾਨ ਕਿਹੜੇ ਕਿਹੜੇ ਆ ਜਾਂਦਾ ਫਿਰ ਇੱਥੇ?
1000 ਰੁਪਏ ਕਿਲੋ ਕਲੀ। ਕਿਲੋ।
ਕਲੀ?
ਹਾਂ।
ਠੀਕ ਹੈ।
60 ਰੁਪਏ ਦਾ ਇੱਕ ਡੰਡਾ ਦਿੰਦਾ। ਕਾਸ਼ਟ ਕੋਲੇ ਹਰ ਚੀਜ਼ ਲਿਆਂਦਾ।
ਤੇ ਕੋਲਾ ਵੀ ਮਹਿੰਗਾ ਮੈਂ ਤਾਂ ਕਹਿੰਦਾ ਹੁਣ।
ਪੰਨੀ 60 ਰੁਪਏ ਕਿ 70 ਰੁਪਏ ਕਿਲੋ। ਲੈਣਾ ਪੈਂਦਾ, ਹਰ ਚੀਜ਼ ਲਿਆਉਣੀ ਪੈਂਦੀ। ਜਿਹੜੇ ਕੰਮ ਕਰੋ ਤੇ ਲੈ ਆਓ ਹਰ ਚੀਜ਼। ਬਚਤ ਤੇ ਹੁੰਦੀ ਨਹੀਂ, ਜਿਹੜੀ ਬਚਤ ਹੋਈ ਕਦੀ ਕਲੀ ਲੈ ਲਈ, ਕਦੀ ਕੋਲੇ ਨਸਾਦਰ ਲੈ ਲਿਆ, ਕੋਈ ਇਹ ਥੋੜਾ ਹੀ ਭਾਈ ਹਰ ਚੀਜ਼ ਲੈਣੀ।
ਵੀ ਜੀ ਇੰਨਾ ਟਾਈਮ ਹੋ ਗਿਆ, ਕਿਸੇ ਨੇ ਮਦਦ ਨਹੀਂ ਕਰੀ ਵੀ ਤੁਹਾਡੀ ਵੀ ਮੈਂ
ਕੋਈ ਕਿਸੇ ਨੇ ਮਦਦ ਕੀਤੀ? ਬਤੇਰੇ ਆ ਨੇ ਅਖਬਾਰਾਂ ਛਿੱਕ ਛਿੱਕ ਲੈ ਗਏ, ਜਿਹੜੇ ਪੜ੍ਹੇ ਲਿਖੇ ਨੇ ਉਹ ਕਰਾ ਲੈਂਦੇ ਆਪਣੇ ਨਾਲ। ਇੱਥੇ ਕੋਈ ਨਹੀਂ ਚੱਕਦਾ।
ਕੋਈ ਨਹੀਂ ਮਦਦ ਕਰਕੇ ਜਾਂਦਾ? ਬਸ ਦਲਾਸੇ ਦੇ ਦਿੰਦੇ ਨੇ।
ਨਾ, ਕੋਈ ਵੀ ਨਹੀਂ, ਕਿਸੇ ਕੋਲੋਂ ਨਹੀਂ ਆਈ ਤੇ ਇੰਡੀਆ ਮਾਰਕੀਟ ਵਿੱਚ ਇੱਕ ਪਾਈ ਵੀ। ਬਸ ਗੱਲ ਮੁੱਕੀ ਸਾਰੀ। ਬਾਹਰ ਦੇ ਬਾਹਰਲੇ ਰਿਸ਼ਤੇਦਾਰ ਕੁੜੀਆਂ ਦੇ ਨਨਾਣਾਂ ਨੂੰ ਉੱਥੇ ਤਾਈਂ ਫੋਟੋ ਗਏ ਨੇ, ਉਹਨਾਂ ਮਨਾ ਕੀਤਾ ਭਾਈ ਫੋਟੋ ਨਹੀਂ ਛਿਕਾਣਾ, ਸਾਡੀ ਬੇਇੱਜ਼ਤੀ।
ਤੇ ਰਹਿੰਦੇ ਵੀ ਜੀ ਕਿੱਥੇ, ਕਿਹੜੇ ਸੈਕਟਰ ਤੁਸੀਂ?
ਹੈ?
ਕਿਹੜੇ ਸੈਕਟਰ ਰਹਿੰਦੇ ਹੋ ਤੁਸੀਂ?
37।
37 ਚ।
ਹਾਂ, 2258 ਹੇਠ ਆਂਗਣਵਾੜੀ ਉੱਪਰ ਸਾਡਾ।
ਨਹੀਂ, ਤੁਹਾਡੇ ਜਿਹੜੇ ਘਰ ਵਾਲੇ ਸੀ ਪਹਿਲਾਂ, ਉਹ ਵੀ ਇਹੀ ਕੰਮ ਕਰਦੇ ਸੀ ਤੁਹਾਡੇ ਨਾਲ ਇਕੱਠੇ?
ਪਹਿਲਾਂ ਤਾਂ ਬਥੇਰਾ ਉਸ ਕੰਮ ਕੀਤਾ, ਕਦੀ ਕੋਈ ਕੰਮ ਕਰਦਾ ਸੀ, ਕਦੀ ਕੋਈ ਕੰਮ।
ਪਹਿਲਾਂ ਕੀ ਕੰਮ ਸੀ ਵੀ ਜੀ ਤੁਹਾਡਾ, ਜੇ ਪਹਿਲਾਂ ਦੀ ਗੱਲ ਕਰਾਂ ਤੁਹਾਡੀ ਮੈਂ?
ਪਹਿਲੇ ਜਿਸ ਵੇਲੇ ਵਿਆਹ ਹੋਇਆ ਸੀ, ਕੱਪੜੇ ਦਾ ਕੰਮ ਕਰਦਾ ਸੀ, ਪਿੱਤਲ ਦਾ ਕਾਰਖਾਨਾ ਆਈ ਨਾ ਉਹ ਇੱਥੇ ਜਮਨਾ ਨਗਰ ਬਰਾੜੇ, ਜਮਨਾ ਨਗਰ, ਉਸ ਕਾਰਖਾਨੇ 'ਚ। ਉੱਥੋਂ ਬਾਅਦ ਇੱਥੇ ਆਏ, ਬਾਅਦ ਕਲੀ ਦਾ ਕਰਨ ਲੱਗੇ, ਚੂੜੀ ਦਾ ਕਿਤੇ ਕੰਮ ਬਥੇਰੇ ਕੀਤੇ, ਬਸ ਕੁੜੀਆਂ ਆਉਣ, ਖਰਚੇ ਬੰਦੇ ਰਹੇ ਬਸ।
ਕੁੜੀਆਂ ਦੇ ਕੋਈ ਮਦਦ ਨਹੀਂ ਕਰਦੀ ਕੁੜੀ ਫਿਰ ਤੁਹਾਡੀ?
ਕਿਸ ਕਰਨੀ ਮਦਦ? ਕੁੜੀਆਂ ਆਪਣੇ ਆਪਣੇ ਘਰ ਮੁਸੀਬਤ, ਕਦੀ ਕੋਈ ਤੇ ਕਦੀ ਕੋਈ।
ਸੋ ਇਹ ਬੀਜੀ ਨੇ ਹਨਾ, ਇਹ ਜਿਹੜਾ ਸ਼ਿਸ਼ੂ ਨਿਕੇਤਨ ਸਕੂਲ ਆ 22 ਸੈਕਟਰ ਦਾ, ਬਿਲਕੁਲ ਉਹਦੇ ਸਾਹਮਣੇ ਬੈਠੇ ਨੇ। ਤਾਂ ਜੇ ਕੋਈ ਵੀਰ, ਜੇ ਭੈਣ ਜਿਹੜੀ ਕਿ ਵੀਡੀਓਜ਼ ਦੇਖ ਰਹੇ ਨੇ ਇਹ, ਤੇ ਵੱਧ ਤੋਂ ਵੱਧ ਮੈਂ ਕਹਿੰਦਾ ਸ਼ੇਅਰ ਕਰਿਓ ਤਾਂ ਕਿ ਇਹਨਾਂ ਦੀ ਜਿਹੜੀ ਕਿ ਮਦਦ ਹੋ ਸਕੇ, ਕਿਉਂਕਿ ਇਹਨਾਂ ਦਾ ਘਰ ਦਾ ਗੁਜ਼ਾਰਾ ਵੀ ਜਿਹੜਾ ਕਿ ਬਹੁਤ ਮੁਸ਼ਕਿਲ ਦੇ ਨਾਲ ਚੱਲ ਰਿਹਾ। ਜੇਕਰ ਗੱਲ ਕਰਾਂ ਇਹਨਾਂ ਦੇ ਕੰਮ ਦੀ ਗੱਲ ਕਰਾਂ, ਕੰਮ ਜਿਹੜੇ ਕਿ ਭਾਂਡੇ ਕਲੀ ਕਰਕੇ ਤੁਸੀਂ ਸਮਝ ਸਕਦੇ ਹੋ ਵੀ ਕਿੰਨਾ ਕੁ ਆਖਿਰ ਗੁਜ਼ਾਰਾ ਕਰ ਸਕਦੇ ਨੇ, ਕਿਉਂਕਿ ਭਾਂਡੇ ਕਲੀ ਦਾ ਕੰਮ ਰੋਜ਼ ਰੋਜ਼ ਤਾਂ ਨਹੀਂ ਆਉਂਦਾ, ਕਦੇ ਚਲੋ ਕੰਮ ਆ ਗਿਆ, ਨਹੀਂ ਤਾਂ ਬੀਜੀ ਇੱਥੇ ਸਾਰਾ ਦਿਨ ਬੈਠੇ ਰਹਿੰਦੇ ਨੇ। ਬੀਜੀ ਕਿੰਨੇ ਵਜੇ ਤੁਸੀਂ ਆਉਂਦੇ ਹੋ ਤੇ ਕਿੰਨੇ ਵਜੇ ਜਾਂਦੇ ਹੋ?
10 ਵਜੇ ਆਉਂਦੀ ਹਾਂ, 4 ਵਜੇ ਚਲੀ ਜਾਂਦੀ।
10 ਵਜੇ ਆ ਕੇ 4 ਵਜੇ ਜਾਂਦੇ ਹੋ?
ਹਾਂ, ਰੋਜ਼ ਹੀ।
ਤੇ ਵੀ ਜੀ, ਲੋਕ ਵੀਡੀਓ ਦੇਖ ਰਹੇ ਨੇ ਤੁਹਾਡੇ, ਲੋਕਾਂ ਨੂੰ ਕੀ ਕਹੋਗੇ? ਮਦਦ ਲਈ ਕਹੋਗੇ ਕਿ ਕੁਝ ਹੋਰ ਕੁਝ ਕਹੋਗੇ ਤੁਸੀਂ?
ਨਾ, ਕੋਈ ਵੀ ਨਹੀਂ ਕਰਦਾ ਮਦਦ, ਕੋਈ ਹੈ, ਮੈਂ ਕੋਈ ਮੂੰਹ ਤੇ ਕਹਿਣੀ, ਕੋਈ ਚੋਰੀ ਦੀ ਗੱਲ ਥੋੜੀ, ਕੋਈ ਮਦਦ ਨਹੀਂ ਕਰਦਾ। ਅੱਗੇ ਪਿਲਸਣ ਮਿਲਦੀ ਆਈ ਤੇ 5000 ਰੁਪਏ ਕਣਕ ਦਾ ਲਾਏ, ਮੋਦੀ ਲਾਏ ਹੋਏ, ਤੇ ਉਹ 5 ਕਿਲੋ ਕਣਕ ਦਿੰਦੇ, ਉਹ ਹੁਣ 10,000 ਰੁਪਏ ਦਿੰਦਾ ਹੈ। ਉਹ ਵੀ 5 ਮਹੀਨੇ ਹੋ ਗਏ, ਉਹ ਵੀ ਨਹੀਂ ਮਿਲੀ, ਦੋ ਹੀ ਨਹੀਂ ਮਿਲੀ।
ਤੇ ਮੋਦੀ ਸਾਹਿਬ ਤਾਂ ਕਹਿੰਦੇ ਤੇ ਵੀ ਬਜ਼ੁਰਗਾਂ ਦੇ ਨਾਲ ਹੈ, ਮੈਂ 24 ਘੰਟੇ ਹਮੇਸ਼ਾ ਨਾਲ ਰਹਿਣਾ।
ਕੋਈ ਵੀ ਨਹੀਂ ਨਾਲ ਕੋਈ ਕਰਦਾ। 5 ਮਹੀਨੇ ਹੋ ਗਏ, ਕੋਈ ਨਹੀਂ ਮਿਲੀ ਦੋ ਪਿਲਸਣ।
ਤੇ ਵੀ ਜੀ, ਰਿਸ਼ਤੇਦਾਰ ਹੋਣੇ ਤੁਹਾਡੇ, ਰਿਸ਼ਤੇਦਾਰ ਕਿੱਥੇ ਗਏ?
ਦੂਰ ਨੇ, ਕੋਈ ਕਿੱਥੇ, ਕੋਈ ਕਿੱਥੇ, ਕੋਈ ਇੱਥੇ ਚੰਡੀਗੜ੍ਹ, ਮੈਂ ਇਕੱਲੀ ਹਾਂ। ਕੋਈ ਇੱਥੇ ਰਿਸ਼ਤੇਦਾਰ ਨਾ, ਇੱਥੇ ਕੋਈ ਰਿਸ਼ਤੇਦਾਰ।
ਕੋਈ ਰਿਸ਼ਤੇਦਾਰ ਨਹੀਂ ਹੈਗਾ? ਕੋਈ ਸਾਥ ਰਿਸ਼ਤੇਦਾਰ ਦਿੱਤਾ ਨਹੀਂ ਕਿਸੇ ਨੇ ਸਾਥ, ਕੋਈ ਵੀ ਸਾਥ ਦੇਣ ਵਾਲਾ ਕੋਈ ਰਿਸ਼ਤੇਦਾਰ ਹੋਵੇ?
ਉਹ ਫਿਰ ਰਿਸ਼ਤੇਦਾਰੀ ਕੇ ਕਰਸੀ, ਭਰਾ ਦੇ ਸਿਰ, ਹੋਰ ਕੌਣ ਕੌਣ ਦਿੰਦਾ? ਕੋਈ ਨਹੀਂ ਦਿੰਦਾ, ਭਰਾਵਾਂ ਤੋਂ ਬਗੈਰ ਕੋਈ ਨਹੀਂ ਦਿੰਦਾ, ਭਾਵੇਂ ਕੋਈ ਹੈ। ਅਗਲੇ ਦੇ ਮਰਦੀ ਮਰੇ। ਅਗਲੇ ਦਾ ਸਭ ਉਹ ਕਿਰਿਆਂ ਤੋਂ ਨਾਨ ਬੈਠੇ ਜੇਠ ਦੇ ਮੁੰਡੇ ਅਦਰ ਸਾਡੇ ਬੱਚੇ ਮਰਨੇ ਭੁੱਖੇ। ਮੇਰਾ ਜੇਠ ਬੈਠਾ ਹੀ, ਉਸ ਆਖਿਆ ਜਿਸ ਨੇ ਮਰਿਆ ਹੀ ਮੈਂ ਕਿ ਮੈਂ ਆਪ ਬਹਿ ਨਹੀਂ, ਮੇਰਾ ਆਦਮੀ ਹੈ। ਇੰਨੇ ਦਾ ਹੀ ਗੱਲ ਹੋ ਚੁੱਕੀ। ਇੱਥੇ ਕੋਈ ਰਿਸ਼ਤੇਦਾਰੀ ਨਹੀਂ ਅੱਜ ਕੱਲ੍ਹ, ਸਭ ਪੈਸੇ ਦੀ ਰਿਸ਼ਤੇਦਾਰੀ, ਜਿਸ ਕੋ
ਮਤਲਬ ਅੱਜ ਕੱਲ੍ਹ ਕੋਈ ਰਿਸ਼ਤੇਦਾਰੀ ਨਹੀਂ, ਸਭ ਪੈਸੇ ਦੀ ਰਿਸ਼ਤੇਦਾਰੀ ਹੈ।
ਸਭ ਪੈਸੇ ਦੀ ਰਿਸ਼ਤੇਦਾਰੀ, ਪੈਸੇ ਹੈ ਤੇ ਠੀਕ ਹੈ, ਨਹੀਂ ਤੇ ਕੋਈ ਨਹੀਂ, ਸਭ ਘਰ ਬੈਠੇ, ਸਭ ਪੈਸੇ ਦੀ ਰਿਸ਼ਤੇਦਾਰੀ।
ਬਿਲਕੁਲ। ਵੀ ਜੀ, ਤੁਹਾਡੀ ਉਮਰ ਮੈਨੂੰ ਲੱਗਾ ਤੁਸੀਂ ਕੀ ਦੱਸਿਆ 90 ਸਾਲ ਤੇ ਤੁਹਾਡੀ ਹੋ ਚੁੱਕੀ ਹੈ ਨਾ?
ਬੜੇ ਹੋ ਤੇ ਟਿੱਕੇ ਖਾ ਬੈਠੇ। ਪੈਸਾ ਹੈ ਤਾਂ ਸਾਰੀ ਰਿਸ਼ਤੇਦਾਰੀ, ਕੋਈ ਰਿਸ਼ਤੇਦਾਰੀ ਹੈ
ਨਹੀਂ ਤਾਂ ਪੈਸੇ ਬਿਨਾਂ ਰਿਸ਼ਤੇਦਾਰੀ ਨਹੀਂ।
ਬਸ। ਤੇ ਮੈਂ ਤਾਂ ਇਹ ਆਖਿਆ ਭਾਈ, ਉਸ ਮੁੰਡੇ ਆਖਿਆ ਭਾਈ ਚੱਲ ਹੁਣ ਮੈਂ ਨਾਨੀ ਖਰਚਾ ਤੇਰਾ ਕਰਸਾ, ਤੂੰ ਘਰ ਬੈਠੀ ਰਵੀਂ, ਕੋਈ ਪੱਕੀ ਕਰਾ ਮਕਾਨ ਹੈ ਦੁਕਾਨ, ਮੈਂ ਇੱਥੇ ਬਹਿ ਰਿਹਾ ਸਾਂ, ਕੰਮ ਕਰਾਂ। ਤੇ ਉਸ ਦੋਤੇ ਕਾਇਆ ਉਹਦਾ ਮਾਂ ਹੀ ਮਰ ਗਿਆ, ਪਿਓ ਮਰ ਗਿਆ, ਤੇ ਉਸ ਆਖਿਆ ਮੈਂ ਕਰਸਾਂ।
ਤੁਸੀਂ ਦੇਖ ਸਕਦੇ ਹੋ ਨਾ।
ਅਜੇ ਅੱਜ 22 ਦਿਨ ਨਹੀਂ ਹੋਏ ਮਰੇ ਨੂੰ ਕੁੜੀ। ਉਹ ਆਦਾ ਮੈਂ ਤੇਰੇ ਕੋਲ ਰਸ, ਹੁਣ ਅੱਗੋਂ ਰੱਬ ਜਾਣੇ ਕੀ ਕਰਨਾ।
ਦਿਲ ਦੇ ਵਿੱਚ ਦਰਦ ਬਹੁਤ ਨੇ ਬੀਜੀ ਦੇ। ਤੁਸੀਂ ਸੁਣੇ ਵੀ ਉਹਨਾਂ ਤੇ ਜਿਹੜਾ ਕਿ ਬੋਲ ਵੀ ਤੁਸੀਂ ਦੇਖੋ ਭੁੱਲ ਜਾਂਦੇ ਨੇ।
ਇੱਥੇ ਉਹ ਫਰੀਦਕੋਟ ਹੈ।
ਇਹਨਾਂ ਦੀ ਮੈਂ ਇੱਕ ਗੱਲ ਦੱਸ ਦੇਵਾਂ, ਇਹ ਚੱਕਰ ਕੰਮ ਆਉਂਦਾ ਇਹਨਾਂ ਕੋਲ, ਇਹ ਪੈਸੇ ਘੱਟ ਵੱਧ ਦੱਸ ਦਿੰਦੇ ਨੇ ਇਹਨਾਂ ਕੋਲ, ਕਿਉਂਕਿ ਉਮਰ ਇੰਨੀ ਜ਼ਿਆਦਾ ਹੋ ਚੁੱਕੀ ਹੈ, ਇਹ ਭੁੱਲ ਜਾਂਦੇ ਨੇ। ਤੇ ਜਿਹੜੀ ਕਿ ਰੌਸ਼ਨੀ ਅੱਖਾਂ ਦੀ ਉਹ ਵੀ ਇਹਨਾਂ ਦੀ ਘਟਦੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿੱਦਾਂ ਮਤਲਬ ਕਿ ਗੁਜ਼ਾਰਾ ਜਿਹੜੇ ਕਿ ਕਰ ਰਹੇ ਪੂਰਾ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਸਾਰਾ ਇਹਨਾਂ ਦਾ ਖੋਖਾ ਪਿੱਛੇ ਤੋਂ ਦਿਖਾਵੇ, ਕਿਉਂਕਿ ਕਈ ਲੋਕ ਸਮਝਦੇ ਨੇ ਕਿ ਵੀਡੀਓ ਦੇ ਚੱਕਰ ਦੇ ਵਿੱਚ ਇਹ ਬਣਾ ਰਹੇ ਨੇ, ਪਰ ਕਿਤੇ ਨਾ ਕਿਤੇ ਅਸੀਂ ਵੀ ਇਹ ਚੀਜ਼ ਸੋਚਦੇ ਹਾਂ ਕਿ ਕਿਸੇ ਦੀ ਜੇਕਰ ਮਦਦ ਹੋ ਸਕਦੀ ਹੈ ਤਾਂ ਜ਼ਰੂਰ ਕਰੇ, ਕਿਉਂਕਿ ਲੋਕ ਦਿਆਲੂ ਬਹੁਤ ਨੇ, ਲੋਕ ਮਦਦ ਬਹੁਤ ਕਰਦੇ ਨੇ ਲੋਕਾਂ ਦੀ, ਕਈਆਂ ਦੀ। ਤਾਂ ਇਹ ਬੀਜੀ ਬੈਠੇ ਨੇ 22 ਸੈਕਟਰ। ਮੈਂ ਤੁਹਾਨੂੰ ਫੇਰ ਤੋਂ ਇੱਕ ਵਾਰੀ ਐਡਰੈਸ ਇਹਨਾਂ ਦਾ ਦੱਸ ਦਿੰਦਾ। ਸੈਕਟਰ 22 ਦੇ ਵਿੱਚ ਸ਼ੁਸ਼ਨ ਕੇਤਨ ਮਾਡਲ ਸਕੂਲ, ਜਿਹੜਾ ਕਿ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਗੇਟ ਨੰਬਰ 1 ਜਿਹੜਾ ਕਿ ਸਾਹਮਣੇ ਉਹਨਾਂ ਦੇ ਬੈਠੇ ਨੇ। ਖੋਖਾ ਇਹਨਾਂ ਦਾ ਉਹਦੇ ਸਾਹਮਣੇ ਬਿਲਕੁਲ। ਜੇਕਰ ਕੋਈ ਵੀਰ ਭੈਣ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਆ, ਸੋ ਉਹ ਇੱਥੇ ਆ ਕੇ ਇਹਨਾਂ ਦੀ ਮਦਦ ਕਰ ਸਕਦਾ। ਬੀਜੀ, ਲੋਕਾਂ ਨੂੰ ਕੀ ਕਹੋਗੇ? ਮੈਂ ਸਿੱਧੇ ਤੌਰ ਤੇ ਕਹਿ ਰਿਹਾ ਵੀ ਜਿਹੜੇ ਮਦਦ ਕਰਨ ਆਣਗੇ ਉਹਨਾਂ ਨੂੰ ਕੀ ਕਹੋਗੇ?
ਕੋਈ ਵੀ ਨਹੀਂ ਦਿੰਦਾ ਮਦਦ, ਕੋਈ ਕਰਦਾ ਹੀ ਨਹੀਂ, ਕੋਈ ਆਉਂਦਾ ਹੀ ਨਹੀਂ। ਆਖਰ ਕੋਈ ਨਹੀਂ ਆਉਂਦਾ ਮਦਦ, ਇੰਨੀ ਦੇਰ ਹੋ ਗਈ, ਸਭ ਨੂੰ ਪਤਾ, ਕੋਈ ਮਦਦ ਕੋਈ ਨਹੀਂ ਆਉਂਦਾ।
ਕੋਈ ਨਹੀਂ ਆਉਂਦਾ।
ਆਪਾਂ ਸਾਫ਼ ਕਰਨਾ ਮੂੰਹ।
ਜੀ, ਅਸੀਂ ਆਸ ਕਰਦੇ ਵੀ ਕੋਈ ਮਦਦ ਕਰਨ ਆਵੇ ਤੁਹਾਡੀ।
ਆਵੇ ਤਾਂ ਵੱਧ ਵੇਖਾਂਗੇ, ਕੋਈ ਆਇਆ ਤੇ ਲੈ ਲਵਾਂਗੇ, ਨਾ ਆਇਆ ਤੇ ਕੋਈ ਕਿਸੇ ਘਰ।
ਤੇ ਵੀ ਜੀ, ਜਿਹੜੇ ਭਾਂਡੇ ਕਲੀ ਕਰਦੇ ਹੋ, ਕਿੰਨਾ ਕੁ ਟਾਈਮ ਲੱਗ ਜਾਂਦਾ ਇਹਨਾਂ ਨੂੰ ਕਰਨੇ ਨੂੰ?
1-2 ਘੰਟੇ ਲੱਗ ਜਾਣੇ। ਪਹਿਲਾਂ ਮੰਜਾਈ ਕਰਨੀ, ਇਸ ਨੂੰ ਅੱਧੇ ਪੈਸੇ ਦੇਣੀ ਤਾਂ ਕਰਦਾ, ਜੇ ਥੋੜਾ ਕਰਦਾ। ਮੰਜਾਈ ਕਰਕੇ ਦਿੰਦਾ, ਕਦੀ ਮੈਂ ਆਪ ਕਰਦੀ, ਸਾਰਾ ਕੰਮ ਆਪ ਕਰਦੀ।
ਤੁਸੀਂ ਤੁਰਦੇ ਹੀ ਮੈਨੂੰ ਲੱਗਦਾ ਖੁੰਡੀ ਦੇ ਨਾਲ ਹੋ ਹਨਾ ਹੁਣ?
ਹਾਂ, ਇਹ ਤੇ ਐਕਸੀਡੈਂਟ ਹੋਇਆ, 2 ਮਹੀਨੇ ਹੋਏ ਨੇ, ਫਿਰ ਨਹੀਂ ਚੱਲਿਆ ਜਾਂਦਾ, ਇੱਥੇ ਬੈਠੇ।
ਤੇ ਵੀ ਜੀ, ਪਿੰਡ ਦੀ ਮੈਂ ਪੁੱਛਣਾ ਭੁੱਲ ਗਿਆ, ਪਿੰਡ ਕਿਹੜਾ ਤੁਹਾਡਾ ਪਿੱਛੇ ਤੋਂ?
ਪਿੰਡ ਸਾਡਾ ਕੋਈ ਨਹੀਂ, ਇੱਥੇ ਦੇ ਜਨਮ ਹੈ। ਪਿੰਡ ਦਾ ਕੋਈ ਪਤਾ ਨਹੀਂ ਕਿੱਥੇ ਹੈ। ਪਿੰਡ ਸਾਡਾ ਕੋਈ ਨਹੀਂ, ਅਸੀਂ ਜਿਉਂ ਜਿਉਂ ਉਮਰ ਸਮਾਧੀ ਚੰਡੀਗੜ੍ਹ।
ਚੰਡੀਗੜ੍ਹ ਰਹੇ ਹੋ ਤੁਸੀਂ?
ਬਸ, ਅਸੀਂ ਕਿਸੇ ਪਾਸੇ ਨਾ ਰਹੇ।
ਬਿਲਕੁਲ। ਸੋ ਅਸੀਂ ਵੀ ਇਹ ਅਪੀਲ ਕਰਾਂਗੇ ਤੁਹਾਨੂੰ ਸਾਰਿਆਂ ਨੂੰ ਕਿ ਜਿਹੜੀ ਬੀਜੀ ਦੀ ਜਿਹੜੀ ਕਿ ਇਹ ਮਦਦ ਇਹਨਾਂ ਦੀ ਕੀਤੀ ਜਾਵੇ ਸਿੱਧੇ ਤੌਰ ਤੇ। ਜਿਹੜੇ ਕਿ ਬੀਜੀ ਇੱਥੇ ਬੈਠੇ ਨੇ ਸੈਕਟਰ 22 ਦੇ ਵਿੱਚ, ਮੈਂ ਫੇਰ ਤੋਂ ਇੱਕ ਵਾਰੀ ਐਡਰੈਸ ਦੱਸ ਦਿੰਦਾ, ਸ਼ਿਸ਼ੂ ਨਿਕੇਤਨ ਸਕੂਲ ਹੈ 22 ਸੈਕਟਰ ਦਾ, ਗੇਟ ਨੰਬਰ 1 ਦੇ ਬਿਲਕੁਲ ਸਾਹਮਣੇ ਬੈਠੇ ਨੇ। ਜੇਕਰ ਕਿਸੇ ਨੇ ਇਹਨਾਂ ਦੀ ਮਦਦ ਕਰਨੀ ਵੀ, ਨਾਲ ਅਸੀਂ ਨੰਬਰ ਵੀ ਦਵਾਂਗੇ ਕਿ ਇਹਨਾਂ ਦੀ ਸਿੱਧੀ ਮਦਦ ਹੋ ਸਕੇ, ਕਿਉਂਕਿ ਇਹ ਚੀਜ਼ਾਂ 'ਚ ਫਰਾਡਗਿਰੀ ਬਹੁਤ ਹੁੰਦੀ ਹੈ ਅੱਜ ਕੱਲ੍ਹ। ਤਾਂ ਅਸੀਂ ਵੀ ਇਹੀ ਅਪੀਲ ਕਰਾਂਗੇ ਕਿ ਇਹਨਾਂ ਜਿੰਨੇ ਦੀ ਵੱਧ ਤੋਂ ਵੱਧ ਜਿੰਨੀ ਕੀ ਸਪੋਰਟ ਹੋ ਸਕੇ ਤਾਂ ਕਰਿਓ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ, ਚੰਡੀਗੜ੍ਹ।